ਤਾਂ ਭਾਰੀ ਮੀਂਹ ਦੇ ਚਲਦੇ ਲਗਾਤਾਰ ਨਦੀਆਂ ਦਾ ਜਲਸਤਰ ਜਿਹੜਾ ਹੈ ਵਧਦਾ ਜਾ ਰਿਹਾ ਹੈ। ਤਾਂ ਉੱਥੇ ਹੀ ਪਿਛਲੇ ਦਿਨ ਇੱਕ ਤਸਵੀਰ ਨਿਕਲ ਕੇ ਸਾਹਮਣੇ ਆਈ ਸੀ, ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਸੀ ਜਿਸ ਦੇ ਵਿੱਚ ਜਿਹੜਾ ਪੁਲ ਹੈ ਉਹ ਟੁੱਟ ਚੁੱਕਿਆ ਸੀ, ਤਾਂ ਉਸ ਦੇ ਵਿੱਚ ਗੱਡੀਆਂ ਜਿਹੜੀ ਸੀਗੀਆਂ ਉਹ ਫਸੀਆਂ ਹੋਈਆਂ ਸੀ। ਤਾਂ ਹੁਣ ਉਸ ਪੁਲ ਦੀ ਜਿਹੜੀ ਹੈ ਲਾਈਵ ਟੁੱਟਦੇ ਦੀ ਵੀਡੀਓ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਗੱਡੀਆਂ ਜਿਹੜੀਆਂ ਨੇ ਉਸ ਪੁਲ ਤੋਂ ਕੱਢਣ ਦੀ ਕੋਸ਼ਿਸ਼ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਲਗਾਤਾਰ ਉੱਥੇ ਭਾਰੀ ਗੱਡੀਆਂ ਜਿਹੜੀਆਂ ਨੇ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ, ਲਾਈਨਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ। ਤਾਂ ਇਹਨਾਂ ਦੇ ਵਿੱਚ ਹੀ ਪੁਲਿਸ ਵਾਲੇ ਜਿਹੜੇ ਨੇ ਉਸ ਗੱਡੀਆਂ ਨੂੰ ਜਿਹੜਾ ਹੈ ਕੱਢਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਇੰਨੀ ਦੇਰ ਦੇ ਵਿੱਚ ਹੀ ਇੱਕ ਸਕੋਰਪੀਓ ਗੱਡੀ ਜਿਹੜੀ ਹੈ ਉਹ ਆ ਰਹੀ ਹੁੰਦੀ ਹੈ, ਜਿਸ ਵੇਲੇ ਜਦੋਂ ਉਹ ਪੁਲ ਦੇ ਐਂਡ ਤੱਕ ਪਹੁੰਚਦੀ ਹੈ ਤਾਂ ਇੰਨੀ ਦੇਰ ਨੂੰ ਹੀ ਪੁਲ ਜਿਹੜਾ ਹੈ ਉਹ ਟੁੱਟ ਜਾਂਦਾ ਹੈ, ਵਿੱਚੋਂ ਧੱਸ ਜਾਂਦਾ ਹੈ, ਜਿਸ ਦੇ ਚੱਲਦੇ ਸਕੋਰਪੀਓ ਗੱਡੀ ਜਿਹੜੀ ਹੈ ਉਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਦੋ ਲੋਕ ਸਵਾਰ ਸੀਗੇ ਜਿਨ੍ਹਾਂ ਨੂੰ ਬਾਹਰ ਕੱਢ ਲਿਆ ਜਾਂਦਾ, ਮੌਕੇ ਤੇ ਹੀ ਉਹ ਉਤਰ ਕੇ ਬਾਹਰ ਆ ਜਾਂਦੇ ਨੇ। ਲੇਕਿਨ ਇਹ ਤਸਵੀਰਾਂ ਕਾਫੀ ਜ਼ਿਆਦਾ ਖੌਫਨਾਕ ਨੇ ਕਿਉਂਕਿ ਲਗਾਤਾਰ ਪਾਣੀ ਨਦੀਆਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਵੱਧਦਾ ਜਾ ਰਿਹਾ, ਫਲੋ ਜਿਹੜਾ ਹੈ ਕਾਫੀ ਜ਼ਿਆਦਾ ਤੇਜ਼ ਹੋ ਚੁੱਕਿਆ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਜੰਮੂ ਦੇ ਤਵੀ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਜੰਮੂ ਦੇ ਤਵੀ ਪੁਲ ਤੋਂ ਇਹ ਤਸਵੀਰਾਂ ਨੇ, ਜਿੱਥੇ ਲਗਾਤਾਰ ਭਾਰੀ ਮੀਂਹ ਚੱਲ ਕਰਕੇ ਤਵੀ ਨਦੀ ਜਿਹੜੀ ਹੈ ਉਫਾਨ ਦੇ ਉੱਪਰ ਹੈ। ਨਾਲ ਦੇ ਨਾਲ ਹੀ ਉੱਥੇ ਜਿਹੜੇ ਪੁਲ ਬਣੇ ਹੋਏ ਨੇ ਉਸ ਦੇ ਉੱਤੇ ਵੀ ਹੁਣ ਆਵਾਜਾਈ ਜਿਹੜੀ ਹੈ ਉਹ ਰੋਕ ਦਿੱਤੀ ਗਈ ਸੀ। ਦੇਖਿਆ ਗਿਆ ਸੀਗਾ ਕਿ ਲਗਾਤਾਰ ਜਿਸ ਹਿਸਾਬ ਦੇ ਨਾਲ ਨਦੀਆਂ ਦਾ ਜਲਸਤਰ ਜਿਹੜਾ ਹੈ ਵਧਦਾ ਜਾ ਰਿਹਾ, ਤਾਂ ਉਸ ਤੋਂ ਬਾਅਦ ਹੁਣ ਆਵਾਜਾਈ ਜਿਹੜੀ ਆ ਰੋਕ ਦਿੱਤੀ ਗਈ ਸੀ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਉਹ ਵੀਡੀਓ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਉਸ ਦੀ ਲਾਈਵ ਵੀਡੀਓ ਜਿਹੜੀ ਹੈ ਉਹ ਰਿਕਾਰਡ ਹੋਈ ਹੈ। ਜਦੋਂ ਸਕੋਰਪੀਓ ਗੱਡੀ ਜਿਹੜੀ ਹੈ ਉਹ ਆ ਰਹੀ ਹੁੰਦੀ ਹੈ ਤਾਂ ਇੰਨੇ ਦੇ ਵਿੱਚ ਹੀ ਉਹ ਜਿਹੜੀ ਹੈ ਪੁਲ ਜਿਹੜਾ ਹੈ ਧੱਸ ਜਾਂਦਾ ਹੈ, ਤਾਂ ਸਕੋਰਪੀਓ ਗੱਡੀ ਜਿਹੜੀ ਹੈ ਪੁਲ ਧੱਸਦੇ ਧੱਸਦੇ ਉਸ ਦੇ ਨਾਲ ਹੀ ਚਲੇ ਜਾਂਦੀ ਹੈ। ਹਾਲਾਂਕਿ ਉਸ ਦੇ ਵਿੱਚ ਜਿਹੜੇ ਲੋਕ ਸੀਗੇ ਉਹਨਾਂ ਨੂੰ ਬਾਹਰ ਕੱਢ ਲਿਆ ਜਾਂਦਾ, ਮੌਕੇ ਤੇ ਹੀ ਕੱਢ ਲਿਆ ਜਾਂਦਾ।